ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ, ਸਾਡਾ ਸਹਿਯੋਗੀ, ਸਾਡਾ ਪੱਤਰਕਾਰ ਵੀਰ ਹੈ KARAN DEVIGARH WALA, ਉਹਦੇ ਕੋਲੇ। ਅੱਜ KARAN DEVIGARH ਵਾਲੇ ਨਾਲ ਇੱਕ ਵਿਸ਼ੇਸ਼ ਵਿਸ਼ੇ ਦੇ ਵਿੱਚ ਚਰਚਾ ਕਰਾਂਗੇ, ਜੋ ਕਿ ਹੁਣ ਨਹੀਂ, ਪਿਛਲੀਆਂ ਸਰਕਾਰਾਂ ਨੇ ਵੀ ਲਾਗੂ ਰੱਖਿਆ ਤੇ ਹੁਣ ਦੀ ਸਰਕਾਰ ਨੇ ਵੀ ਲਾਗੂ ਰੱਖਿਆ ਹੋਇਆ। ਉਹ ਵਿਸ਼ਾ ਹੈ ਲੋਕਾਂ ਨੂੰ ਮੁਫਤ ਸਹੂਲਤਾਂ ਦੇਣੀਆਂ। ਮੁਫਤ ਸਹੂਲਤਾਂ ਇਹ ਨਹੀਂ ਵੀ ਪੜ੍ਹਾਈ ਮੁਫਤ ਜਾਂ ਮੈਡੀਕਲ ਮੁਫਤ। ਜੇ ਆਹ ਦੋ ਚੀਜ਼ਾਂ ਮੁਫਤ ਦੇ ਦੇ ਸਰਕਾਰ, ਫਿਰ ਤਾਂ ਦੇਸ਼ ਜਿਹੜਾ ਕਾਮਯਾਬ ਹੋ ਜੂ, ਪੰਜਾਬ ਕਾਮਯਾਬ ਹੋ ਜੂ। ਮੁਫਤ ਦਾ ਭਾਵ ਹੈ ਲੋਕਾਂ ਨੂੰ ਗਲਤ ਰਸਤੇ ਪਾਉਣਾ, ਜਿਵੇਂ ਕਣਕ ਮੁਫਤ ਹੋ ਗਈ, ਆਟਾ ਦਾਲ ਸਕੀਮ ਮੁਫਤ ਹੋ ਗਈ, ਜਾਂ ਬੱਸਾਂ 'ਚ ਕਿਰਾਏ ਮੁਫਤ ਹੋ ਗਏ, ਜਾਂ ਬਿਜਲੀ ਮੁਫਤ ਹੋ ਗਈ। ਇਹ ਸਾਰੀ ਚੀਜ਼ਾਂ ਜਿਹੜੀਆਂ ਮੁਫਤ ਦਿੱਤੀਆਂ, ਉਹਨਾਂ ਦਾ ਜਿਹੜਾ ਆਰਥਿਕ ਬੋਝ ਹੈ ਉਹ ਪੰਜਾਬ ਦੇ ਖਜ਼ਾਨੇ ਦੇ ਉੱਤੇ, ਪੰਜਾਬ ਦੀ ਆਰਥਿਕ ਹਾਲਾਤ ਦੇ ਉੱਤੇ ਕਿਤੇ ਨਾ ਕਿਤੇ ਪੈ ਰਿਹਾ। ਉਹ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਗੱਲ ਕਰਦੇ ਹਾਂ, ਪਿਛਲੀਆਂ ਸਰਕਾਰਾਂ ਨੇ ਵੀ ਜਿਹੜੀ ਰੀਤ ਲਾਈ ਸੀਗੀ ਮੁਫਤਖੋਰੀ ਦੀ, ਜਨਤਾ ਨੂੰ ਮੁਫਤ ਆਟਾ ਦਾਲ ਸਕੀਮ, ਜਨਤਾ ਨੂੰ ਮੁਫਤ ਬਿਜਲੀ, ਜਨਤਾ ਨੂੰ ਮੁਫਤ ਬੱਸਾਂ ਦੇ ਕਿਰਾਏ, ਔਰ ਉਹ ਸਰਕਾਰ ਜਿਹੜੀ 2022 ਦੇ ਵਿੱਚ ਸੀਐਮ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਹਨੇ ਉਹਨਾਂ ਸਰਕਾਰਾਂ ਤੋਂ ਵੀ ਵੱਧ ਕੇ ਜਿਹੜੀਆਂ ਮੁਫਤ ਚੀਜ਼ਾਂ ਦਿੱਤੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਤੁਸੀਂ ਕਿਹਾ ਵੀ 2022 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਹਨੇ ਮੁਫਤਖੋਰੀ, ਜਿਹੜੀ ਮੁਫਤ ਚੀਜ਼ਾਂ ਲੋਕਾਂ ਨੂੰ ਦਿੱਤੀਆਂ। ਦੇਖੋ, ਆਪਾਂ ਜੇ ਗੱਲ ਇਕੱਲੇ ਆਮ ਆਦਮੀ ਪਾਰਟੀ ਦੀ ਕਰੀਏ, ਇਹ ਗਲਤ ਆ। ਇਹ ਪਿਛਲੇ ਕੁਝ ਸਮੇਂ ਤੋਂ ਜੇ ਕਹੀਏ, ਇਹ ਨਹੀਂ, ਇਹ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ ਜਦੋਂ।
ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤੁਹਾਡੇ ਤੋਂ ਪਹਿਲਾਂ ਹੀ ਕਹਿ ਚੁੱਕਿਆ ਵੀ ਇਹ ਰੀਤ ਹੈ ਜਿਹੜੀ ਪਿਛਲੀਆਂ ਸਰਕਾਰਾਂ ਨੇ ਚਲਾਈ ਹੈ।
ਹਾਂਜੀ।
ਤੇ ਹੁਣ ਇਹ ਜਿਹੜੀ ਨਵੀਂ ਸਰਕਾਰ ਆਈ ਹੈ, ਇਹਨੂੰ ਬੰਦ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕਰਨੀ ਚਾਹੀਦੀ ਸੀ ਜਾਂ ਨਹੀਂ?
ਦੇਖੋ ਜੀ, ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਇਸ ਚੀਜ਼ ਨੂੰ ਬੰਦ ਕਰਨਾ ਚਾਹੀਦਾ। ਜੇ ਆਪਾਂ ਕਹੀਏ ਵੀ ਮੁਫਤ ਬਿਜਲੀ, ਇਹ ਵੀ ਇੱਕ ਜਿਹੜੀ ਗਲਤ ਸਹੂਲਤ ਆ। ਜੇ ਮੁਫਤ ਦੀ ਦੇਣ ਦੀ ਜਗ੍ਹਾ ਇਸ ਬਿਜਲੀ ਨੂੰ ਸਸਤੀ ਕਰ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਵੀ ਰਾਹਤ ਮਿਲੇ ਅਤੇ ਜਿਹੜਾ ਪੰਜਾਬ ਦੇ ਖਜ਼ਾਨੇ ਦੇ ਵਿੱਚ ਵੀ ਪੈਸਾ ਆਉਂਦਾ ਰਹੇ।
ਹੁਣ ਤੁਸੀਂ ਸਸਤੀ ਦੀ ਗੱਲ ਕੀਤੀ ਆ, ਪਿਛਲੇ ਦਿਨ ਖਬਰਾਂ ਚੱਲੀਆਂ ਸੀ ਵੀ ਬਿਜਲੀ ਦਰਾਂ ਜਿਹੜੀਆਂ ਥੋੜ੍ਹਾ ਉਹਦੇ ਵਿੱਚ ਕੁਝ ਵਾਧਾ ਕਰ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿੰਨਾ ਕੁ ਵਾਧਾ ਹੋਇਆ?
ਦੇਖੋ ਜੀ, ਆਪਾਂ ਜਿਵੇਂ ਕਹੀਏ ਵੀ ਜਿਹੜੀ ਤੁਸੀਂ ਵਾਧੇ ਦੀ ਗੱਲ ਕਹੀ ਆ, ਆਪਣਾ 15 ਪੈਸੇ ਔਰ 10 ਪੈਸੇ ਕਿਲੋਵਾਟ ਦੇ ਹਿਸਾਬ ਨਾਲ ਵਾਧਾ ਕੀਤਾ ਗਿਆ, ਕਿਉਂਕਿ ਜਿਹੜੀ ਪੰਜਾਬ ਰੈਗੂਲੇਟਰੀ ਬੋਰਡ ਆਪਣਾ PSPCL ਵੱਲੋਂ ਜਿਹੜੇ ਪੰਜਾਬ ਸਰਕਾਰ ਨੂੰ ਮੰਗ ਕੀਤੀ ਗਈ ਸੀ ਕਿ ਜਿਹੜੀ ਪੰਜਾਬ ਦੀ ਬਿਜਲੀ ਬੋਰਡ ਦੀ ਆਰਥਿਕ ਹਾਲਾਤ ਆ, ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਆ ਅਤੇ ਜਿਸ ਨੂੰ ਸੁਧਾਰਨ ਲਈ ਜਿਹੜੇ ਉਸ ਦੇ ਵਿੱਚ ਵਾਧਾ ਕੀਤਾ ਗਿਆ ਜਿਹੜਾ ਰੇਟਾਂ ਦੇ ਵਿੱਚ ਬਿਜਲੀ ਦੇ।
ਦੇਖੋ ਕਰਨ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਇਹਨੂੰ ਮੁਫਤ ਕਰਨ ਦੀ ਜਗ੍ਹਾ 'ਤੇ ਰੇਟ ਘੱਟ ਕਰਨੇ ਚਾਹੀਦੇ ਆ। ਹੁਣ ਗੱਲ ਕਰੀਏ ਬਿਜਲੀ ਮੁਫਤ ਦੀ, ਸਾਨੂੰ ਮੁਫਤ ਬਿਜਲੀ ਜਿਹੜੀ ਲੋੜ ਹੀ ਨਹੀਂ। ਹੁਣ ਮੇਰੀ ਗੱਲ ਸੁਣੋ, ਅੱਜ ਤੋਂ ਪੁਰਾਣੇ ਸਮਿਆਂ ਦੇ ਵਿੱਚ ਏਸੀ ਨਹੀਂ ਸੀ, ਬੱਲਬ ਨਹੀਂ ਸੀਗੇ, ਪੱਖੇ ਨਹੀਂ ਸੀ। ਪੁਰਾਣੇ ਬਜ਼ੁਰਗ ਸਮਾਂ ਕੱਢਦੇ ਸੀ, ਉਦੋਂ ਵੀ ਗਰਮੀ ਪੈਂਦੀ ਸੀ, ਉਦੋਂ ਵੀ ਸਰਦੀ ਪੈਂਦੀ ਸੀ, ਉਦੋਂ ਵੀ ਲਾਲਟੈਨਾਂ ਦੇ ਨਾਲ ਸਮਾਂ ਕੱਢਿਆ। ਹੁਣ ਬਿਜਲੀ ਦੀ ਕਾਢ ਨਿਕਲੀ, ਬੱਲਬ ਦੀ ਕਾਢ ਨਿਕਲੀ। ਹੁਣ ਇਹ ਬੱਲਬ ਆਪਾਂ ਜਗਾਉਂਦੇ ਹਾਂ, ਇਹ ਆਪਾਂ ਆਪਣੀ ਸਹੂਲਤ ਨੂੰ ਜਗਾਉਂਦੇ ਹਾਂ। ਲਾ ਲਓ ਪੱਖਾ ਚੱਲਦਾ, ਇਹ ਵੀ ਆਪਣੀ ਸਹੂਲਤ ਨੂੰ ਚੱਲਦਾ। ਫਿਰ ਮੁਫਤ ਇਹਦੇ ਵਿੱਚ ਕੀ ਜਨਤਾ ਨੂੰ ਮੁਫਤ ਖੋਰੀ?
ਦੇਖੋ ਜੀ, ਮੇਰਾ ਤਾਂ ਵਿਚਾਰ ਆ, ਜਿਵੇਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ, ਜਦੋਂ ਉਹ ਮੁੱਖ ਮੰਤਰੀ ਬਣੇ ਸਨ ਤੇ ਉਹਨਾਂ ਨੇ ਜਿਹੜੇ ਬਿਜਲੀ ਦੀਆਂ ਦਰਾਂ ਸੀ ਉਸ ਦੇ ਵਿੱਚ ਕਟੌਤੀ ਕਰ ਦਿੱਤੀ ਸੀ, ਪਰ ਉਹਨੇ ਮੁਫਤ ਨਹੀਂ ਕਰਿਆ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਸੀਗਾ।
ਹੁਣ ਤੁਸੀਂ ਚਰਨਜੀਤ ਚੰਨੀ ਦੀ ਗੱਲ ਕੀਤੀ, ਉਹਨਾਂ ਨੇ ਤਾਂ ਪੈਟਰੋਲ ਡੀਜ਼ਲ ਵੀ ਸਸਤਾ ਕੀਤਾ ਸੀਗਾ।
ਤੇ
ਉਹਨਾਂ ਦੇ ਇੱਕ ਇੰਟਰਵਿਊ ਦੇ ਵਿੱਚ ਮੈਂ ਸੁਣਿਆ, ਉਹ ਕਹਿੰਦੇ ਵੀ ਪੈਟਰੋਲ ਡੀਜ਼ਲ ਸਸਤਾ ਕਰਨ ਦਾ ਕਾਰਨ ਇਹ ਸੀ ਵੀ ਨਾਲ ਨਾਲ ਦੀਆਂ ਸਟੇਟਾਂ ਵੀ ਸਾਡੇ ਤੋਂ ਤੇਲ ਸਸਤਾ ਖਰੀਦ ਰਹੀਆਂ ਸੀ, ਜਿਸ ਕਰਕੇ ਸਾਡੀ ਵਿਕਰੀ 'ਚ ਵੀ ਵਾਧਾ ਹੋਇਆ, ਸਾਡੀ ਸੇਲ 'ਚ ਵੀ ਵਾਧਾ ਹੋਇਆ।
ਬਿਲਕੁਲ, ਬਿਲਕੁਲ ਜੀ।
ਤੇ ਸਾਡੀ ਇਨਕਮ 'ਚ ਵੀ ਵਾਧਾ ਹੋਇਆ।
ਹਾਂਜੀ, ਦੇਖੋ ਜਿਵੇਂ ਤੁਹਾਨੂੰ ਦੱਸੀ ਹੈ ਵੀ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਉਹਨਾਂ ਨੇ ਦੱਸਿਆ ਸੀ ਕਿ ਵੀ ਜਿਹੜੇ ਪੈਟਰੋਲ ਔਰ ਡੀਜ਼ਲ ਨੂੰ ਸਸਤਾ ਕਰਨ ਨਾਲ ਜਿਹੜੇ ਪੰਜਾਬ ਦੇ ਨਾਲ ਲੱਗਦੇ ਸੂਬੇ ਆ, ਹਰਿਆਣਾ, ਰਾਜਸਥਾਨ, ਹਿਮਾਚਲ, ਉਸ ਦੇ ਨਾਲ ਜਿਹੜਾ ਪੰਜਾਬ ਵਿੱਚ ਜਿਹੜਾ ਪੈਟਰੋਲ ਔਰ ਡੀਜ਼ਲ ਸਸਤਾ ਹੋ ਗਿਆ ਸੀ, ਜਿਸ ਨਾਲ ਜਿਹੜਾ ਉਸਦਾ ਪੰਜਾਬ ਦੇ ਸਰਕਾਰ ਦਾ ਰੈਵਨਿਊ ਸੀ ਉਹ ਵੱਧ ਗਿਆ ਸੀਗਾ, ਜਿਸ ਦਾ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਬਹੁਤ ਵੱਡਾ ਲਾਭ ਹੋ ਰਿਹਾ ਸੀ।
ਹੁਣ ਆਪਾਂ ਗੱਲ ਕੀਤੀ ਹੈ ਮੁਫਤ ਬਿਜਲੀ ਦੀ, ਹੁਣ ਗੱਲ ਕਰਦੇ ਹਾਂ ਮੁਫਤ ਬੱਸਾਂ ਦਾ ਕਿਰਾਇਆ, ਜੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਚਲਾਇਆ ਸੀਗਾ। ਉਹ ਤੋਂ ਬਾਅਦ ਚਰਨਜੀਤ ਚੰਨੀ ਨੇ ਵੀ ਜਾਰੀ ਰੱਖਿਆ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਵਾਰੀ ਐਲਾਨ ਕਰਤਾ ਸੀਗਾ ਵੀ ਇਹ ਮੁਫਤ ਦਾ ਕਿਰਾਇਆ ਬੰਦ ਆ, ਪਰ ਉਸ ਤੋਂ ਬਾਅਦ ਫਿਰ ਜਨਤਾ ਨੇ ਉਹਨਾਂ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਤੇ ਉਹ ਟਰੋਲ ਹੋਣ ਦੇ ਨਾਲ ਉਹਨਾਂ ਨੇ ਕਿਰਾਇਆ ਫਿਰ ਤੋਂ ਮੁਫਤ ਕਰ ਦਿੱਤਾ। ਇਹਦੇ ਨਾਲ PRTC ਵਿਭਾਗ ਨੂੰ ਵੀ, ਜਿਹੜਾ ਟਰਾਂਸਪੋਰਟ ਵਿਭਾਗ ਹੈ ਆਪਣਾ, ਉਹਨੂੰ ਵੀ ਬਹੁਤ ਵੱਡਾ ਘਾਟਾ ਪੈ ਰਿਹਾ। ਦੂਜਾ ਨੰਬਰ, ਕਿਤੇ ਨਾ ਕਿਤੇ ਲੋਕਾਂ ਨੂੰ ਹਰਾਸਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੀ ਕਿਰਾਇਆ ਦੇਣ ਵਾਲੀਆਂ ਸਵਾਰੀਆਂ ਨੇ, ਮੰਨ ਲਓ ਜੈਂਟਸ ਸਵਾਰੀਆਂ ਨੇ, ਉਹ ਤਾਂ ਖੜ੍ਹ ਕੇ ਜਾਂਦੀਆਂ, ਜਿਹੜੀ ਮੁਫਤ ਵਾਲੀ ਸਵਾਰੀਆਂ ਉਹ ਬਹਿ ਕੇ ਜਾਂਦੀਆਂ ਲੇਡੀਜ਼। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਕਈ ਅੱਡਿਆਂ 'ਤੇ ਤਾਂ ਬੱਸਾਂ ਰੁਕਦੀਆਂ ਨਹੀਂ ਲੇਡੀਜ਼ ਸਵਾਰੀਆਂ ਨੂੰ ਦੇਖ ਕੇ, ਉੱਥੇ ਫਿਰ ਜੈਂਟਸ ਸਵਾਰੀ ਵੀ ਖੜ੍ਹੀ ਰਹਿ ਜਾਂਦੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਤੁਸੀਂ ਕਿਹਾ ਵੀ ਜਿਹੜਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਜਿਹੜੀ ਔਰਤਾਂ ਨੂੰ ਫ੍ਰੀ ਸਹੂਲਤ ਬੱਸਾਂ ਵਿੱਚ ਦਿੱਤੀ ਗਈ ਸੀ, ਉਹ ਇੱਕ, ਜੇ ਮੈਂ ਕਹਾਂਗਾ ਵੀ ਉਹ ਇੱਕ ਗਲਤ ਫੈਸਲਾ ਸੀ। ਕੋ ਆਪਣਾ ਚੋਣਾਂ ਵਿੱਚ ਵੋਟਾਂ ਦਾ ਲਾਭ ਲੈਣ ਲਈ ਇਹ ਫੈਸਲਾ ਕੀਤਾ ਗਿਆ ਸੀ, ਜਿਸ ਨਾਲ ਜਿਹੜੇ ਪੰਜਾਬ ਦੇ PRTC department, transport department ਨੂੰ ਬਹੁਤ ਵੱਡਾ ਜਿਹੜਾ ਆਰਥਿਕ ਤੌਰ ਤੇ ਨੁਕਸਾਨ ਹੋ ਰਿਹਾ ਹੈ। ਤੇ ਜੋ ਇਸ ਫੈਸਲੇ ਨੂੰ ਚਰਨਜੀਤ ਸਿੰਘ ਚੰਨੀ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਵੀ ਇਹ ਜਾਰੀ ਰੱਖਿਆ ਗਿਆ, ਇਸ ਨੂੰ ਆਪਣਾ ਜਿਹੜਾ ਇਸ ਫੈਸਲੇ ਨੂੰ ਵਾਪਸ ਲੈਣਾ ਚਾਹੀਦਾ, ਕਿਉਂਕਿ ਦੇਖੋ, ਹਰ ਸਾਲ ਪੰਜਾਬ ਦੇ ਟਰਾਂਸਪੋਰਟ ਵਿਭਾਗ ਨੂੰ 547 ਕਰੋੜ ਰੁਪਏ ਦਾ ਘਾਟਾ ਪੈ ਰਿਹਾ, ਜੋ ਕਿ ਇੱਕ ਬਹੁਤ ਵੱਡੀ ਰਕਮ ਆ।
ਬਹੁਤ ਵੱਡੀ ਰਕਮ ਵੀ ਹੈ ਤੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵੀ ਹੈ, ਕਿਉਂਕਿ 547 ਕਰੋੜ ਦਾ ਹਰ ਸਾਲ ਘਾਟਾ ਪੈਣਾ ਕਿਤੇ ਨਾ ਕਿਤੇ ਪੰਜਾਬ ਦੇ ਖਜ਼ਾਨੇ ਦੇ ਉੱਤੇ ਅਸਰ ਕਰ ਰਿਹਾ। ਇਹ ਘਾਟੇ ਨੂੰ ਪੂਰਾ ਕਰਨ ਦੇ ਲਈ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਕਰਜ਼ਾ ਲੈਣ ਦੀ ਵੀ ਲੋੜ ਪਊਗੀ। ਜੇ ਪੰਜਾਬ ਸਰਕਾਰ ਕਰਜ਼ਾ ਲਊਗੀ ਤੇ ਪੰਜਾਬ ਦੇ ਉੱਤੇ ਜਿਹੜਾ ਕਰਜ਼ਾ ਪਹਿਲਾਂ, ਉਹ ਕਰਜ਼ਾ ਵੱਧ ਕੇ ਦੁੱਗਣਾ ਹੋ ਜਾਵੇਗਾ।
ਦੇਖੋ ਜੀ, ਜਿਵੇਂ ਹੁਣ ਤੁਸੀਂ ਜੇ ਕਿਹਾ ਵੀ ਇਸ ਗੱਲ ਤੇ ਕਰਜ਼ਾ ਲਊਗੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਦਿਨੀਂ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਆ, ਉਸਨੇ ਪਿਛਲੇ ਕਰੀਬ ਕਰੀਬ 2.5 ਸਾਲ ਦੇ ਵਿੱਚ 70,000 ਕਰੋੜ ਰੁਪਏ ਦਾ ਕਰਜ਼ਾ ਲਿਆ। ਅਤੇ ਹੁਣ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਪਿਛਲੀਆਂ ਸਰਕਾਰਾਂ ਦੇ ਸਮੇਂ ਜਦੋਂ ਪੰਜਾਬ ਦੇ ਕਾਂਗਰਸ ਸਰਕਾਰ 2022 ਦੇ ਵਿੱਚ ਪੰਜਾਬ ਦੀ ਆਪਣਾ ਸਰਕਾਰ ਛੱਡ ਕੇ ਗਈ ਆ, ਉਦੋਂ ਪੰਜਾਬ ਤੇ ਕਰੀਬ ਕਰੀਬ 2,60,000 ਕਰੋੜ ਰੁਪਏ ਦਾ ਕਰਜ਼ਾ ਸੀ। ਹੁਣ ਤੁਸੀਂ 70,000 ਉਹਦੇ ਵਿੱਚ ਹੋਰ ਜੋੜ ਲਓ, ਜਿਸ ਦੇ ਨਾਲ ਪੰਜਾਬ ਦੇ ਜਿਹੜੇ ਕਰਜ਼ੇ ਦੀ ਪੰਡ ਆ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਆ। ਅਤੇ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਹਰੇਕ ਬੰਦੇ ਦੇ ਇਸ ਸਮੇਂ 1,06,000 ਦਾ ਕਰਜ਼ਾ ਜਿਹੜਾ ਹਰੇਕ ਬੰਦੇ ਦੇ, ਪੰਜਾਬ ਦੇ ਨਿਵਾਸੀ ਤੇ ਹੈਗਾ।
ਜਿਹੜਾ ਨਵਾਂ ਬੱਚਾ ਵੀ ਜਨਮ ਲੈ ਰਿਹਾ, ਉਹਦੇ ਸਿਰ ਤੇ ਵੀ।
ਹਾਂਜੀ, ਉਹਦੇ 1,06,000 ਹਰੇਕ ਬੱਚੇ ਦੇ ਆਪਣਾ ਜਿਹੜਾ ਕਰਜ਼ਾ ਉਹ ਸਿਰ ਤੇ ਆ, ਜੋ ਕਿ ਇੱਕ ਬਹੁਤ ਚਿੰਤਾ ਦਾ ਵਿਸ਼ਾ, ਕਿਉਂਕਿ ਜੇ ਆਪਾਂ ਗੱਲ ਕਰੀਏ 2001 ਤੋਂ ਪਹਿਲਾਂ ਜਿਹੜੀ ਪੰਜਾਬ ਆ, ਉਹ ਇੱਕ ਅਮੀਰ ਸਟੇਟ ਦੇ ਵਿੱਚ ਆਉਂਦੀ ਸੀ, ਪਰ 2001 ਤੋਂ ਬਾਅਦ ਜਿਹੜੀ ਪੰਜਾਬ ਦੀ ਆਰਥਿਕ ਹਾਲਾਤ ਆ, ਉਹ ਦਿਨੋਂ ਦਿਨ ਵਿਗੜਦੀ ਗਈ, ਕਿਉਂਕਿ ਜਿਹੜੇ ਮੁਫਤ ਸਹੂਲਤਾਂ ਪੰਜਾਬ ਦੀਆਂ ਵੱਖ-ਵੱਖ ਸਰਕਾਰਾਂ ਵੱਲੋਂ ਦਿੱਤੀਆਂ ਗਈਆਂ, ਜਿਸ ਦੇ ਨਾਲ ਉਸਦੇ ਸਰਕਾਰੀ ਖਜ਼ਾਨੇ ਤੇ ਬਹੁਤ ਵੱਡਾ ਭਾਰ ਪਿਆ, ਜਿਸ ਦੀ ਸਭ ਤੋਂ ਵੱਡੀ ਐਗਜ਼ਾਮਪਲ, ਜੇ ਮੈਂ ਗਲਤ ਨਹੀਂ, ਜਿਹੜੀ ਆਪਣਾ ਹਰੇਕ ਵਾਰ ਜਿਹੜੇ MLA, MP ਜਿੱਤਦੇ ਨੇ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾ ਰਹੀ ਹੈ। ਜੇ ਕੋਈ ਛੇ ਵਾਰ, ਸੱਤ ਵਾਰ, ਅੱਠ ਵਾਰ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਵਰਗਵਾਸੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਜਿਹੜੀ ਪੈਨਸ਼ਨ ਆ ਕਰੀਬ ਕਰੀਬ ਉਹ 5.5 ਲੱਖ ਰੁਪਏ ਬਣਦੀ ਸੀ ਮਹੀਨੇ ਦੀ। ਤੇ ਜੇ ਆਪਾਂ ਗੱਲ ਕਰੀਏ ਸਰਦਾਰ ਲਾਲ ਸਿੰਘ ਜਿਹੜੇ ਅੱਠ ਵਾਰੀ ਆਪਣਾ MLA ਰਹੇ ਨੇ, ਛੇ ਵਾਰੀ ਹਲਕਾ ਸਨੌਰ ਤੋਂ, ਦੋ ਵਾਰੀ ਹਲਕਾ ਡਕਾਲਾ ਤੋਂ, ਤੇ ਜਿਹੜੇ ਹੋਰ ਵੀ ਵੱਖ-ਵੱਖ ਪਾਰਟੀਆਂ ਦੇ MLA ਮੰਤਰੀ ਰਹੇ ਨੇ, ਉਸ ਦੇ ਨਾਲ ਜਿਹੜੀ ਪੰਜਾਬ ਦੀ ਆਰਥਿਕ ਹਾਲਾਤ ਆ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਤੇ ਹੁਣ ਜੇ ਆਪਾਂ ਪਿਛਲੇ ਦਿਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇਸ ਫੈਸਲੇ ਦੇ ਵਿਰੁੱਧ ਪੰਜਾਬ ਵਿਧਾਨ ਸਭਾ ਵਿੱਚ ਇੱਕ ਮਤਾ ਪਾਸ ਕਰਕੇ ਇਹ ਫੈਸਲਾ ਲਿਆ ਗਿਆ ਸੀ ਕਿ ਕੋਈ ਵੀ MLA ਮੰਤਰੀ ਜਿੰਨੀ ਮਰਜ਼ੀ ਵਾਰ ਜਿੱਤੇ, ਪਰ ਜਿਹੜੀ ਪੈਨਸ਼ਨ ਆ ਉਹ ਕੇਵਲ ਇੱਕ ਵਾਰੀ ਮਿਲੂਗੀ। ਪਰ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਇਹ ਫੈਸਲੇ ਨੂੰ ਮਨਜ਼ੂਰੀ ਨਹੀਂ ਦਿੱਤੀ, ਤੇ ਜੋ ਕਿ ਇੱਕ ਬਹੁਤ ਹੀ ਨਿੰਦਣਯੋਗ ਕਦਮ ਆ ਜਿਹੜਾ ਪੰਜਾਬ ਦੇ ਗਵਰਨਰ ਦਾ।
ਹਾਂਜੀ, ਇਹ ਹੋ ਗਈ ਪੰਜਾਬ ਦੇ ਗਵਰਨਰ ਦੀ ਗੱਲ। ਤੁਸੀਂ ਕਿਹਾ ਵੀ ਬਹੁਤ ਨਿੰਦਣਯੋਗ ਕਦਮ ਹੈ ਵੀ ਜਿਹੜੀ, ਇਸ ਗੱਲ ਨਾਲ ਅਸੀਂ ਵੀ ਸਹਿਮਤ ਹਾਂ ਵੀ ਜੇ ਕੋਈ ਇੱਕ ਵਾਰੀ ਬਣਦਾ MLA, ਮੰਨ ਲਓ, ਉਹਨੂੰ ਇੱਕੋ ਵਾਰੀ ਦੀ ਪੈਨਸ਼ਨ ਮਿਲਣੀ ਚਾਹੀਦੀ ਹੈ। ਐ ਨਹੀਂ ਵੀ ਜਿਹੜਾ ਪੰਜ ਵਾਰੀ ਬਣਦਾ ਉਹਨੂੰ ਪੰਜੇ ਵਾਰੀ ਅਲੱਗ-ਅਲੱਗ ਪੈਨਸ਼ਨ, ਅਲੱਗ ਖਰਚਾ ਮਿਲੇ। ਇਹਦਾ ਬੋਝ ਵੀ ਕਿਤੇ ਨਾ ਕਿਤੇ ਸਰਕਾਰੀ ਖਜ਼ਾਨੇ 'ਤੇ ਪੈਂਦਾ। ਹੁਣ ਗੱਲ ਕਰਦੇ ਹਾਂ, ਤੁਸੀਂ ਗੱਲ ਕੀਤੀ ਹੈ ਪੰਜਾਬ ਦੇ ਬੱਸਾਂ ਦਾ ਕਿਰਾਇਆ ਫ੍ਰੀ ਹੈ, ਬਿਜਲੀ ਜਿਹੜੀ ਫ੍ਰੀ ਹੈ। ਔਰ ਹੁਣ ਚੱਲਦੇ ਹਾਂ ਆਪਾਂ ਆਟਾ ਦਾਲ ਸਕੀਮ। ਇਹਨੇ ਵੀ ਕਿਤੇ ਨਾ ਕਿਤੇ ਪੰਜਾਬ ਨੂੰ ਮੁਫਤਖੋਰੀ ਦਾ ਖਾਣ ਦਾ ਜਿਹੜਾ ਸ਼ਿਕਾਰ ਬਣਾਇਆ ਹੈ ਅਤੇ ਕਿਤੇ ਨਾ ਕਿਤੇ ਇਹਦੇ ਨਾਲ ਵੀ ਬੇਰੁਜ਼ਗਾਰੀ ਵਧੀ ਹੈ, ਕਿਉਂਕਿ ਆਟਾ ਦਾਲ ਸਕੀਮ ਮੁਫਤ ਮਿਲ ਜਾਂਦੀ ਹੈ, ਬੱਚੇ ਕੰਮ ਨਹੀਂ ਕਰਦੇ ਔਰ ਕਿਤੇ ਨਾ ਕਿਤੇ ਇਹਨੇ ਵੀ ਬੇਰੁਜ਼ਗਾਰੀ ਨੂੰ ਵਾਧਾ ਦਿੱਤਾ ਕਿ ਨਹੀਂ ਦਿੱਤਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਜਿਵੇਂ ਤੁਹਾਨੂੰ ਕਿਹਾ ਵੀ ਜਿਹੜੀ ਆਟਾ ਦਾਲ ਸਕੀਮ ਆ, ਆਪਣਾ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਭਾਜਪਾ ਦੀ ਭਾਈਵਾਲ ਸਰਕਾਰ ਨੇ 1997 ਤੋਂ ਬਾਅਦ ਇਹ ਸਕੀਮ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਾਬਕਾ ਮੁੱਖ ਮੰਤਰੀ ਪੰਜਾਬ ਨੇ ਜਿਹੜੀ ਸ਼ੁਰੂ ਕੀਤੀ ਸੀ। ਤੇ ਜਿਸ ਨਾਲ ਦੇਖੋ, ਆਪਾਂ ਜੇ ਕਹੀਏ ਇਹ ਮੁਫਤਖੋਰੀ ਦੀ ਸਕੀਮ ਨਾਲ ਜਿਹੜੀ ਬੇਰੁਜ਼ਗਾਰੀ ਉਹ ਦਿਨੋਂ ਦਿਨ ਵੱਧਦੀ ਗਈ, ਕਿਉਂਕਿ ਜਿਹੜੀ ਲੋਕਾਂ ਦੇ ਵਿੱਚ ਇਹ ਇੱਕ ਇਸ ਤਰ੍ਹਾਂ ਦੀ ਭਾਵਨਾ ਬਣ ਗਈ ਕਿ ਵੀ ਦੇਖੋ ਮੁਫਤ ਆਟਾ, ਦਾਲ ਔਰ ਤੇਲ ਵਗੈਰਾ ਜਿਹੜਾ ਸਭ ਕੁਛ ਮੁਫਤ ਮਿਲ ਜਾਂਦਾ, ਤੇ ਜਿਸ ਦੇ ਨਾਲ ਲੋਕ ਇਹ ਸਮਝਦੇ ਆ ਵੀ ਹੁਣ ਸਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਤੇ ਜਿਸ ਨਾਲ ਬੇਰੁਜ਼ਗਾਰੀ ਦੀ ਜਿਹੜੀ ਦਰ ਆ ਉਹ ਦਿਨੋਂ ਦਿਨ ਵੱਧਦੀ ਗਈ, ਤੇ ਜਿਸ ਦੇ ਨਾਲ ਨਸ਼ਾਖੋਰੀ ਹੋਰ ਵੱਖ-ਵੱਖ ਤਰ੍ਹਾਂ ਦੀਆਂ ਚਿੰਤਾਵਾਂ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਖਾ ਗਈਆਂ।
ਹੁਣ ਗੱਲ ਕਰਦੇ ਹਾਂ ਵੀ ਪੰਜਾਬ 'ਚ ਆਟਾ ਦਾਲ ਸਕੀਮ ਅਤੇ ਪੰਜਾਬ 'ਚ ਬਿਜਲੀ ਮੁਫਤ ਅਤੇ ਪੰਜਾਬ ਦੇ ਵਿੱਚ ਬੱਸਾਂ ਦਾ ਕਿਰਾਇਆ ਮੁਫਤ ਕਰਨ ਦੀ ਜਗ੍ਹਾ ਜੇ ਸਰਕਾਰ ਕਿਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਲਈ ਸਿੱਖਿਆ, ਐਜੂਕੇਸ਼ਨ ਫ੍ਰੀ ਕਰ ਦੇ ਔਰ ਕਿਤੇ ਨਾ ਕਿਤੇ ਮੈਡੀਕਲ ਸਹੂਲਤ ਜਿਹੜੀ ਫ੍ਰੀ ਕਰ ਦੇ, ਤਾਂ ਕਿਤੇ ਨਾ ਕਿਤੇ ਪੰਜਾਬ ਜਿਹੜਾ ਉਹ ਤਰੱਕੀ ਦੀ ਲੀਹ 'ਤੇ ਚੱਲ ਪਊਗਾ, ਕਿਉਂਕਿ ਜੇ ਬੱਚੇ ਪੜ੍ਹੇ ਲਿਖੇ ਹੋਣਗੇ, ਉਹਨਾਂ ਨੂੰ ਰੁਜ਼ਗਾਰ ਵੀ ਮਿਲੂਗਾ।
ਔਰ ਜੇ ਮੈਡੀਕਲ ਸਹੂਲਤ ਫ੍ਰੀ ਹੋਈ, ਕੋਈ ਵੀ ਗਰੀਬ ਬਿਨਾਂ ਇਲਾਜ ਤੋਂ ਨਹੀਂ ਮਰੂਗਾ, ਕੋਈ ਵੀ ਗਰੀਬ ਬਿਨਾਂ ਪੈਸਿਆਂ ਤੋਂ ਨਹੀਂ ਮਰੂਗਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਵੀ ਜਿਹੜੀ ਪੰਜਾਬ ਦੀ ਜਾਂ ਕਿਸੇ ਵੀ ਸਟੇਟ ਆਪਣਾ ਭਾਰਤ ਦੀ, ਉਸ ਨੂੰ ਇੱਕ ਇਹ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜੀ ਐਜੂਕੇਸ਼ਨ ਆ ਤੇ ਮੈਡੀਕਲ ਸਹੂਲਤਾਂ ਜਿਹੜੀ ਸੂਬੇ ਦੇ ਵਿੱਚ ਉਹ ਮੁਫਤ ਹੋਣੀਆਂ ਚਾਹੀਦੀਆਂ। ਜਿਵੇਂ ਆਪਾਂ ਨੂੰ ਪਤਾ ਵਿਦੇਸ਼ਾਂ ਵਿੱਚ ਇਹ ਸਹੂਲਤ ਮੁਫਤ ਆ ਤੇ ਪਰ ਪੰਜਾਬ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ ਇਹ ਸਹੂਲਤ ਮੁਫਤ ਨਹੀਂ ਹੈਗੀ। ਪੰਜਾਬ ਦੇ ਨਾਲ ਨਾਲ ਹੋਰ ਸੂਬਿਆਂ ਦੇ ਵਿੱਚ ਵੀ ਇਹ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੀ ਮੁਫਤਖੋਰੀ ਦੀ ਚੀਜ਼ਾਂ ਨੂੰ ਬੰਦ ਕਰਕੇ ਐਜੂਕੇਸ਼ਨ ਔਰ ਮੈਡੀਕਲ ਸਹੂਲਤਾਂ ਜਿਹੜੀਆਂ ਮੁਫਤ ਕਰਨੀਆਂ ਚਾਹੀਦੀਆਂ, ਤਾਂ ਜੋ ਜਿਹੜੇ ਗਰੀਬ ਲੋਕ ਨੇ ਉਹ ਵੀ ਆਪਣੇ ਚੰਗੇ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਵਾ ਸਕਣ।
ਸੋ ਇਹ ਸੀ ਸਾਡਾ ਅੱਜ ਦਾ ਮੁੱਦਾ। ਮੈਂ ਬੇਨਤੀ ਕਰਦਾ, ਜਿਹੜੇ ਵੀ ਦਰਸ਼ਕ ਵੀਰ ਸਾਡੇ ਚੈਨਲ ਤੇ ਨਵੇਂ ਜੁੜਨਗੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਜ ਦਾ ਸਾਡਾ ਮੁੱਦਾ ਕਿਵੇਂ ਲੱਗਿਆ, ਸਾਰੇ ਦਰਸ਼ਕਾਂ ਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸਣਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।